ਆ ਮਹੱਲਾ ਸੱਤ ਰੰਗਣਾ ਵਿੱਚ ਇਧਰਲੇ ਪਾਸੇ ਗੁਰਦੁਆਰਾ ਹੱਟ ਸਾਹਿਬ ਆ ਤੇ ਇੱਧਰ ਬੇਬੇ ਨਾਨਕੀ ਦਾ ਗੁਰਦੁਆਰਾ ਇਤਿਹਾਸੀ ਆ। ਪਿਛਲੇ ਪਾਸੇ ਬੇਬੇ ਨਾਨਕੀ ਦਾ ਗੁਰਦੁਆਰਾ ਟਰਸਟ ਆ। ਇਹ ਆ ਡੰਗਰਾਂ ਵਾਲਾ ਹਸਪਤਾਲ ਜੀ, ਜਿਹੜੇ ਕਿ ਬਹੁਤ ਪੁਰਾਣਾ ਹਸਪਤਾਲ ਆ ਡੰਗਰਾਂ ਦਾ। ਤੇ ਇੱਥੋਂ ਦੇ ਹਾਲਾਤ ਇਹ ਆ ਵੀ ਇੱਥੇ ਸ਼ਾਮ ਨੂੰ 10-12 ਮੁੰਡੇ ਆਉਂਦੇ ਆ ਨਸ਼ੇੜੀ, ਤੇ ਇੱਥੇ ਆ ਕੇ ਧੂਣੀ ਜੀ ਬਾਲ ਕੇ ਤੇ ਉਹ ਆਪਦਾ ਸਮੈਕ ਸਮੂਕ ਪੀ ਲੈਂਦੇ ਆ। ਤੇ ਕਈ ਵਾਰ ਮਤਲਬ ਪੁਲਿਸ ਜਾਂਦੀ, ਭੱਜ ਜਾਂਦੇ ਅੱਗੇ ਲੱਗ ਕੇ। ਪੁਲਿਸ ਨੂੰ ਅਸੀਂ ਵੀ ਕਈ ਵਾਰ ਕਿਹਾ PCR ਨੂੰ, ਇਹ ਪਿਛਲੇ ਸਮੇਂ ਦੀ ਗੱਲ ਥੋੜ੍ਹਾ ਜਿਹਾ। ਤੇ ਹੁਣ ਵੀ ਇਹ ਹਾਲਾਤ ਮਾੜੇ ਹੋਏ ਪਏ ਆ ਇਹ ਹਸਪਤਾਲ ਦੇ। ਤੇ ਜਿੰਨੇ ਆ ਬਿਲਡਿੰਗਾਂ ਬੁਲਡਿੰਗਾਂ ਬਣੀਆਂ, ਬੂਹੇ ਬਾਰੀਆਂ ਸਾਰੀਆਂ ਤੋੜੀਆਂ ਪਈਆਂ, ਕੋਈ ਇਸ ਪਾਸੇ ਧਿਆਨ ਨਹੀਂ ਦਿੰਦਾ। ਮੇਰੀ ਸਰਕਾਰ ਨੂੰ ਅਪੀਲ ਆ ਵੀ ਇੱਥੇ ਸ਼ਾਮ ਨੂੰ ਇੱਥੇ ਗਸ਼ਤ ਹੋਣੀ ਚਾਹੀਦੀ ਆ, ਇੱਥੇ ਪੁਲਿਸ ਦਾ ਪਹਿਰਾ ਲੱਗੇ, ਬੰਦੇ ਫੜੇ ਜਾਣ।
ਕੀ ਲੱਗਦਾ ਕਿ ਇਹ ਪੁਰਾਣੀਆਂ ਬਿਲਡਿੰਗਾਂ ਢਾਹ ਦੇਣੀਆਂ ਚਾਹੀਦੀਆਂ?
ਇਹ ਪੁਰਾਣੀਆਂ ਬਿਲਡਿੰਗਾਂ ਇੱਥੋਂ ਜੀ ਮੈਂ ਤਾਂ ਕਹਿੰਦਾ ਸਗੋਂ ਸਾਫ਼ ਹੋਵੇ ਆ ਥਾਂ। ਵੇਖੋ ਅੰਦਰ ਕਿੰਨਾ ਗੰਦ ਆ, ਇਹ ਜਿੰਨਾ ਕੂੜਾ ਕਰਕਟ ਸ਼ਹਿਰ ਦਾ ਸਾਰਾ ਇੱਥੇ ਕੰਧੋਂ ਪਾਰ ਮਾਰਦੇ, ਚੱਕ ਕੇ ਵੇਖੋ ਕੀ ਹਾਲਾਤ ਨੇ। ਇਹ ਦਰਖਤ ਵੀ ਲਾਏ ਆ, ਦਰਖਤ ਵੀ ਲਾਏ ਹੋਏ ਆ, ਪਰ ਵਿੱਚ ਕੂੜਾ ਲੋਕ ਸੁੱਟੀ ਜਾਂਦੇ ਨੇ। ਤੇ ਇੱਥੇ ਥੋੜ੍ਹਾ ਜਿਹਾ ਸਟੇਡੀਅਮ ਬਣਨਾ ਚਾਹੀਦਾ ਸੰਗਤ ਵਾਸਤੇ, ਥੋੜ੍ਹਾ ਬਾਲਾ ਇਹ ਸੋਹਣਾ ਸਾਫ਼ ਜਗ੍ਹਾ ਹੋਣੀ ਚਾਹੀਦੀ ਆ। ਤੇ ਇੱਥੇ ਆਪਣੇ ਨਸ਼ੇੜੀ ਨਾਲੇ ਭੱਜ ਭੁੱਜ ਜਾਣ। ਹਾਂਜੀ, ਤੇ ਕੋਈ ਪਰੇਸ਼ਾਨੀ ਸਾਨੂੰ ਤਾਂ ਆਉਂਦੀ ਹੈ, ਸਿਗਰਟਾਂ, ਬੀੜੀਆਂ, ਤੰਬਾਕੂ, ਇੱਥੇ ਬਹੁਤ ਮੰਦਾ ਹਾਲ ਹੋਇਆ ਪਿਆ ਹਸਪਤਾਲ ਦੇ ਵਿੱਚ। ਇਹ ਧਿਆਨ ਇਸ ਵੇਲੇ ਕਰਨਾ ਚਾਹੀਦਾ ਸਰਕਾਰ ਨੂੰ।
ਇਹਦਾ ਮਤਲਬ ਕਿ ਨਸ਼ਾ ਵਿਕ ਰਿਹਾ ਹਜੇ ਵੀ ਫਿਰ?
ਤੇ ਨਸ਼ਾ ਜੇ ਬੰਦ ਕਦੋਂ ਹੋਇਆ? ਕੌਣ ਕਹਿੰਦਾ ਨਸ਼ਾ ਬੰਦ ਹੋਇਆ? ਪੁਲਿਸ ਵੀ ਜ਼ੋਰ ਲਾ ਰਹੀ, ਸਾਰਾ ਕੁਝ ਕਰ ਰਿਹਾ, ਪਰ ਵੀ ਪਤਾ ਨਹੀਂ ਅੰਦਰ ਖਾਤੋਂ ਕਿੱਥੋਂ ਆਇਆ, ਕੀ ਇਹ ਗੱਲ ਕੀ ਆ।
ਅਕਸਰ ਕਿਤੇ ਨਸ਼ਾ
ਹਾਂਜੀ, ਗੱਲ ਤਾਂ ਇਹ ਆ ਵੀ ਹੁਣ ਪੁਲਿਸ ਜ਼ੋਰ ਤਾਂ ਲਾਉਣ ਡਈ, ਸਾਰੀ ਸਰਕਾਰ ਵੀ ਲਾਉਂਦੀ ਪਈ, ਵੀ ਹਜੇ ਤੇ ਫੇਰ ਆ ਨਸ਼ਾ ਪਤਾ ਨਹੀਂ ਕਿੱਥੋਂ ਲਿਆ ਕੇ ਵੇਚਦੇ, ਕੀ ਕਰਦੇ ਆ। ਹਾਂਜੀ, ਇਹ ਚਾਹੀਦਾ ਵੈਸੇ ਇਹਨਾਂ ਨੂੰ ਵੀ ਕੰਟਰੋਲ ਕਰਨਾ ਚਾਹੀਦਾ। ਜਿੱਦਾਂ ਮੈਂ ਤੇ ਕਹਿੰਦਾ ਮੁਹੱਲਿਆਂ ਦੇ ਵਿੱਚ MC ਆ ਜਾਂ ਪਿੰਡ ਦੇ ਨੰਬਰਦਾਰ, ਸਰਪੰਚ, ਇਹਨਾਂ ਕੋਲ ਲਓ ਪੂਰੀ ਵੀ ਸਾਡੇ ਪਿੰਡ 'ਚ ਕਿੰਨੇ ਨਸ਼ਈ ਆ। ਸ਼ਹਿਰੋਂ ਐਮਸੀਆਂ ਕੋਲ ਪੁੱਛੋ, ਸਾਬਕਾ MC, ਮੌਕੇ ਦੇ MC ਕੋਲ ਪੁੱਛੋ। ਹਾਂ, ਸਾਡੇ ਵਰਗੇ ਜਥੇਦਾਰਾਂ ਤੋਂ ਪੁੱਛੋ ਆ ਕੇ ਕੋਈ ਵੀ ਕਿਹੜੇ ਕਿਹੜੇ ਬੰਦੇ ਤੁਹਾਡੇ ਮੁਹੱਲੇ 'ਚ ਨਸ਼ੇੜੀ ਆ, ਤੇ ਆਪੇ ਫੜੇ ਜਾਣਗੇ ਸਾਰੇ। ਹਾਂਜੀ, ਇਹ ਵੇਚਣ ਵਾਲੇ ਫੜੇ ਜਾਣੇ ਚਾਹੀਦੇ ਆ, ਖਾਣ ਵਾਲੇ ਚਲੋ ਲੈਂਦੇ ਹੋਣੇ, ਕਿੱਥੋਂ ਲੈਂਦੇ ਆ ਸਾਰਾ ਪਤਾ ਹੋਣਾ ਚਾਹੀਦਾ।
ਚੋਰੀਆਂ ਵੀ ਹੁੰਦੀਆਂ?
ਚੋਰੀਆਂ ਵੀ ਬੜਾ ਮੰਦਾ ਹਾਲ ਜੀ। ਇਹ ਸਰਕਾਰ ਨੂੰ ਚਾਹੀਦਾ ਵਾ, ਵੇਖੋ ਜੇ ਕਰਨਾ ਤੇ ਚੱਜ ਨਾਲ ਕੰਮ ਕਰਨ, ਚੋਰੀਆਂ ਵੀ ਹਟਣ, ਡਾਕੇ ਵੀ ਹਟਣ। ਤੁਰੇ ਜਾਂਦੇ ਬੰਦਿਆਂ ਨੂੰ ਸਕੂਟਰ ਮੋਟਰਸਾਈਕਲ ਤੇ ਵੇਖੋ ਕਿੰਨੇ ਕੁ ਵਾਰਦਾਤਾਂ ਹੁੰਦੀਆਂ। ਫਿਰ ਇੱਕ ਹੋਰ ਗੱਲ ਆ, ਵੇਖੋ ਡੰਗਰ ਵਾਰਾ, ਮੈਨੂੰ ਸਮਝ ਨਹੀਂ ਲੱਗਦੀ ਵੀ ਇੰਨੇ ਐਕਸੀਡੈਂਟ ਹੋਣ ਡਿਆ। ਮੇਰਾ ਖੁਦ ਐਕਸੀਡੈਂਟ ਹੋਇਆ, ਵੇਖੋ ਆਹ ਗੁੱਟ ਮੈਂ ਬੰਨਿਆ। ਇਹ ਡੰਗਰਾਂ ਦਾ ਕਰਕੇ ਇੰਨੇ ਐਕਸੀਡੈਂਟ ਹੋ ਰਹੇ ਆ, ਕੋਈ ਗੱਲ ਕਰਨ ਵਾਲੇ ਕੋਈ ਨਹੀਂ ਰਹਿ ਗਿਆ। ਆਪਾਂ ਕਹੀ ਜਾਂਦੇ ਹਾਂ ਇੱਥੇ ਮਾਈਕ ਦੇ ਉੱਤੇ ਸਰਕਾਰ ਐ ਜੂੰ ਫਲਾਂ ਢੀਂਗ ਆ, ਪਰ ਕਮ ਸੇ ਕਮ ਸੱਚਾਈ ਜਿਹੜੀ ਉਹ ਤੇ ਇਹ ਆ। ਹਾਂਜੀ, ਇਹ ਸਾਡਾ ਪਵਿੱਤਰ ਸ਼ਹਿਰ ਹੈ, ਵੇਖੋ ਇਹਦੇ ਇਹ ਪਵਿੱਤਰ ਸ਼ਹਿਰ ਕਰਾਰ ਦਿੱਤਾ ਹੈ ਸੁਲਤਾਨਪੁਰ ਲੋਧੀ ਨੂੰ। ਇੱਥੇ ਸਿਗਰਟਾਂ, ਬੀੜੀਆਂ, ਤੰਬਾਕੂ, ਸੰਗਤ ਨੇ ਕਈ ਵਾਰ ਮੱਸਿਆ ਆਉਣਾ ਜਾਂ ਗੁਰਦੁਆਰੇ ਮੱਥਾ ਟੇਕਣ ਆਉਣਾ, ਹਾਂਜੀ, ਤੇ ਰਸਤੇ ਦੇ ਵਿੱਚ ਬੀੜੀਆਂ ਲੋਕ ਪੀਂਦੇ, ਭਈਏ ਤੁਰੇ ਜਾਂਦੇ ਆ, ਕੋਈ ਮੋਟਰਸਾਈਕਲ ਤੇ ਤੁਰੇ ਜਾਂਦੇ, ਪੀ ਜਾਣਗੇ।
ਹਾਂਜੀ, ਇਹ ਹਾਲਾਤ ਨੇ। ਇਸ ਕਰਕੇ ਵੇਖੋ ਜੀ, ਆਹ ਹੁਣ ਹਸਪਤਾਲ ਦਾ ਕੰਮ ਜਿਹੜਾ ਇਹ ਤਾਂ ਕੰਟਰੋਲ ਕਰਨਾ ਚਾਹੀਦਾ ਤੁਹਾਨੂੰ ਮੈਂ ਤਾਂ।
ਸਾਡੀ ਇੱਥੇ ਨਵੀਂ ਬਿਲਡਿੰਗ ਜਿਹੜੀ ਹੈ 2016 ਦੇ ਵਿੱਚ ਬਣੀ ਸੀਗੀ, ਪਰੰਤੂ ਇਸ ਦੇ ਨਾਲ ਪੁਰਾਣੀ ਬਿਲਡਿੰਗ ਜਿਹੜੀ ਹੈ ਉਹ ਅਜੇ ਵੀ ਮੌਜੂਦ ਆ, ਜਿਹੜਾ ਕਿ ਖੰਡਰਨੁਮਾ ਰੂਪ ਧਾਰਨ ਕਰ ਚੁੱਕੀ ਹੈ। ਸਾਡੀ ਡਿਊਟੀ ਟਾਈਮ ਤੋਂ ਬਾਅਦ ਇੱਥੇ ਕਾਫੀ ਜਿਹੜੇ ਆ ਅਣਪਛਾਤੇ ਜਿਹੜੇ ਵਿਅਕਤੀ ਆ, ਉਹ ਇੱਥੇ ਨਸ਼ਾ ਨੁਸ਼ਾ ਕਰਦੇ ਨੇ ਅਤੇ ਉਹ ਕਾਫੀ ਇੱਥੇ ਬੂਹੇ ਬਾਰੀਆਂ ਵੀ ਸਾਰਾ ਕੁਛ ਸਰੀਆ ਲੋਹਾ ਲਾਹ ਕੇ ਲੈ ਗਏ ਨੇ। ਅਤੇ ਕਿਰਪਾ ਕਰਕੇ ਇਸ ਚੀਜ਼ ਵੱਲ ਧਿਆਨ ਦਿੱਤਾ ਜਾਵੇ ਅਤੇ ਪ੍ਰਸ਼ਾਸਨ ਅੱਗੇ ਸਾਡੀ ਬੇਨਤੀ ਹੈ ਕਿ ਇਹਨੂੰ ਨੱਥ ਪਾਈ ਜਾਵੇ।